ਸਤਿ ਸ਼੍ਰੀ ਅਕਾਲ, welcome to Bluebird. ਅੱਜ ਤੁਹਾਡੇ ਨਾਲ ਐਵੇਂ ਦੀ ਕੰਟਰੀ ਬਾਰੇ ਇਨਫੋਰਮੇਸ਼ਨ ਸ਼ੇਅਰ ਕਰਨ ਲੱਗੇ ਆ ਜਿਹਦੀ ਐਮਬੈਸੀ ਫੀਸ ਜ਼ੀਰੋ ਹੁੰਦੀ ਹੈ ਤੇ ਤੁਹਾਨੂੰ ਕੋਈ ਵੀ ਐਮਬੈਸੀ ਫੀਸ ਮਤਲਬ ਦੇਣ ਦੀ ਲੋੜ ਨਹੀਂ ਹੈ। ਯਾਨੀ ਤੁਸੀਂ ਇਸ ਕੰਟਰੀ ਵਿੱਚ ਟਰੈਵਲ ਕਰਨਾ ਚਾਹੁੰਦੇ, ਟੂਰਿਸਟ ਵੀਜ਼ਾ ਤੇ ਜਾਣਾ ਚਾਹੁੰਦੇ, ਘੁੰਮਣਾ ਚਾਹੁੰਦੇ ਇਸ ਕੰਟਰੀ ਦੇ ਵਿੱਚ, ਤੇ ਇਸ ਕੰਟਰੀ ਦੀ ਜਦੋਂ ਤੁਸੀਂ ਐਮਬੈਸੀ 'ਚ ਫਾਈਲ ਸਬਮਿਟ ਕਰਦੇ ਹੋ, ਤੁਹਾਡੀ ਫਾਈਲ VFS ਦੇ ਥਰੂ ਸਬਮਿਟ ਹੁੰਦੀ ਹੈ, ਬਟ ਤੁਸੀਂ ਐਮਬੈਸੀ ਫੀਸ ਕੋਈ ਵੀ ਪੇ ਨਹੀਂ ਕਰਨੀ ਹੁੰਦੀ। VFS ਦੇ ਚਾਰਜੇਸ ਜ਼ਰੂਰ ਆਪਣੇ ਹੈਗੇ ਨੇ, ਉਹ ਤੁਹਾਨੂੰ ਪੇ ਕਰਨੇ ਪੈਣਗੇ, ਕਿਉਂਕਿ VFS ਕਦੀ ਵੀ ਫ੍ਰੀ ਸਰਵਿਸ ਨਹੀਂ ਦਿੰਦਾ ਤੇ ਤੁਹਾਨੂੰ ਪੇ ਕਰਨੇ ਪੈਣਗੇ VFS charger, ਪਰ ਐਮਬੈਸੀ ਫੀਸ ਜ਼ੀਰੋ ਹੋਏਗੀ। ਤੇ ਕੰਟਰੀ ਬਹੁਤ ਵਧੀਆ ਟਰੈਵਲ ਕਰਨ ਲਈ ਤੇ travel history ਬਹੁਤ ਵਧੀਆ ਮੰਨੀ ਜਾਂਦੀ ਹੈ। ਤੇ ਜੇ ਇਸ ਕੰਟਰੀ ਤੁਸੀਂ ਘੁੰਮ ਲਿਆ, then ਤੁਹਾਡੇ ਵੀਜ਼ਾ ਦੇ ਚਾਂਸਸ ਜਿਹੜੇ ਨੇ ਬਹੁਤ ਹਾਈ ਹੋ ਜਾਂਦੇ ਆ। ਤੇ ਇਹ ਕੰਟਰੀ ਬਾਰੇ ਅੱਜ ਆਪਾਂ ਜਾਣਦੇ ਇਸ ਵੀਡੀਓ 'ਚ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਦੇਣਾ ਐਵੇਂ ਦੀ ਹੋਰ ਵੀਡੀਓਜ਼ ਦੇਖਣ ਲਈ। ਤੇ ਇਸ ਕੰਟਰੀ ਦਾ ਨਾਮ ਹੈ ਸਾਊਥ ਅਫਰੀਕਾ। ਤੇ ਸਾਊਥ ਅਫਰੀਕਾ ਇੱਕ ਅਫਰੀਕਨ ਕੰਟਰੀ ਹੈ ਤੇ ਤੁਸੀਂ ਜਾਣਦੇ ਹੋ ਕਿ ਇਹ ਜੰਗਲ ਸਫਾਰੀ ਕਰਕੇ ਬਹੁਤ ਜਾਣੀ ਜਾਂਦੀ ਹੈ। ਲੋਕ ਘੁੰਮਣ ਜਾਂਦੇ ਆ ਸਪੈਸ਼ਲ ਵਰਲਡ ਤੋਂ ਇਸ ਕੰਟਰੀ ਦੇ ਵਿੱਚ, ਕਿਉਂਕਿ ਇੱਥੋਂ ਦੇ ਜੰਗਲ ਜਿਹੜੇ ਨੇ ਬਹੁਤ ਮਸ਼ਹੂਰ ਨੇ ਤੇ ਇੱਥੇ ਤੁਹਾਨੂੰ ਡਿਫਰੈਂਟ ਤਰੀਕੇ ਦੇ ਜਿਹੜੇ ਐਨੀਮਲਸ ਨੇ ਉਹ ਦੇਖਣ ਨੂੰ ਮਿਲ ਜਾਂਦੇ ਤੇ ਟੂਰਿਸਟ ਵਾਸਤੇ ਇਹ ਬਹੁਤ ਪਸੰਦੀਦਾ ਕੰਟਰੀ ਹੈ। ਤੇ ਇੱਕ ਜਿਹੜੀ ਇੰਪੋਰਟੈਂਟ ਹੋਰ ਚੀਜ਼ ਹੈ, ਅਸੀਂ ਵੀ ਆਪਣੇ ਪਿਛਲੇ ਐਕਸਪੀਰੀਅੰਸ ਦੇ ਵਿੱਚ ਦੇਖਿਆ, ਜਿਹੜੇ ਲੋਕ ਸਾਊਥ ਅਫਰੀਕਾ ਘੁੰਮ ਕੇ ਆਏ ਹੁੰਦੇ ਆ, ਉਸ ਤੋਂ ਬਾਅਦ ਜਦੋਂ ਉਹ ਸ਼ੈਂਗਨ ਦੇ ਵਿੱਚ ਵੀਜ਼ਾ ਅਪਲਾਈ ਕਰਦੇ ਆ, ਯੂਕੇ ਦੇ ਵਿੱਚ ਅਪਲਾਈ ਕਰਦੇ ਨੇ, ਭਾਵੇਂ ਉਹ ਕੈਨੇਡਾ 'ਚ ਅਪਲਾਈ ਕਰਦੇ ਆ, ਤੇ ਈਵਨ ਤੁਸੀਂ ਯੂਐਸ ਦੀ ਇੰਟਰਵਿਊ ਦੇਣ ਜਾ ਰਹੇ ਹੋ ਤੇ ਤੁਸੀਂ ਉੱਥੇ ਵੀਜ਼ਾ ਅਪਲਾਈ ਕਰਦੇ ਹੋ, ਤਾਂ ਵੀ ਤੁਹਾਡੇ ਲਈ ਬਹੁਤ ਵਧੀਆ ਕੰਟਰੀ ਮੰਨੀ ਜਾਂਦੀ ਹੈ। ਇੱਥੋਂ ਦੀ travel history ਹੈ, ਤੁਹਾਡੇ ਵੀਜ਼ਾ ਚਾਂਸਸ ਹਾਈ ਹੋ ਜਾਂਦੇ ਆ। ਜੇ ਤੁਹਾਨੂੰ ਯੂਐਸ ਵੀਜ਼ਾ ਬਾਰ-ਬਾਰ ਨਹੀਂ ਦੇ ਰਿਹਾ ਤੇ then ਤੁਸੀਂ ਸਾਊਥ ਅਫਰੀਕਾ ਜਿਹੜਾ ਹੈ ਇੱਥੇ ਘੁੰਮ ਕੇ ਆ ਜਾਓ, then after ਤੁਸੀਂ ਯੂਐਸ ਦੀ ਐਮਬੈਸੀ ਵਿੱਚ ਚਲੇ ਜਾਓ ਇੰਟਰਵਿਊ ਦੇਣ। ਜਦੋਂ ਤੁਹਾਡੇ ਕੋਲ travel history ਬਾਰੇ ਕੁਐਸਚਨ ਪੁੱਛਿਆ ਜਾਂਦਾ ਹੈ, ਤੁਸੀਂ ਸਾਊਥ ਅਫਰੀਕਾ ਦਾ ਨਾਮ ਲਵੋ, ਤੁਹਾਨੂੰ ਵੀਜ਼ਾ ਮਿਲਣ ਦੇ ਚਾਂਸ ਉੱਥੇ ਇਨਕਰੀਜ਼ ਹੋ ਜਾਣਗੇ, ਕਿਉਂਕਿ ਟੂਰਿਜ਼ਮ ਕੰਟਰੀ ਹੈ, ਲੋਕ ਇੱਥੇ ਸਿਰਫ ਘੁੰਮਣ ਜਾਂਦੇ ਆ ਤੇ ਤੁਹਾਡਾ ਜਿਹੜਾ ਪਰਪਸ ਆਫ ਟਰੈਵਲ ਇੱਥੇ ਬੜਾ ਕਲੀਅਰ ਹੁੰਦਾ ਹੈ। ਇਸ ਕਰਕੇ ਇੱਕ ਵਧੀਆ ਕੰਟਰੀ ਜੇ ਵੀਜ਼ਾ ਅਪਲਾਈ ਕਰਨ ਬਾਰੇ ਸੋਚ ਰਹੇ ਹੋ, ਭਾਵੇਂ ਯੂਐਸ ਵਿੱਚ, ਭਾਵੇਂ ਕੈਨੇਡਾ ਵਿੱਚ, ਭਾਵੇਂ ਯੂਕੇ ਦੇ ਵਿੱਚ, ਈਵਨ ਆਸਟ੍ਰੇਲੀਆ ਜਿਵੇਂ ਅੱਜ ਦੀ ਡੇਟ 'ਚ ਬਹੁਤ ਘੱਟ ਵੀਜ਼ਾ ਦਿੰਦਾ ਹੈ, ਬਟ ਜੇ ਤੁਹਾਡੇ ਕੋਲ travel history ਬਹੁਤ ਵਧੀਆ ਕੰਟਰੀ ਦੀ ਹੈਗੀ ਹੈ, then ਤੁਹਾਡੇ ਵੀਜ਼ਾ ਚਾਂਸਸ ਹਾਈ ਰਹਿੰਦੇ ਆ ਆਸਟ੍ਰੇਲੀਆ ਦੇ ਵਿੱਚ ਵੀ। ਤੇ ਮੇਰਾ ਕਹਿਣਾ ਹੈ ਕਿ ਜੇ ਤੁਸੀਂ ਪਲਾਨ ਕਰ ਰਹੇ ਹੋ travel history ਬਣਾਉਣ ਦਾ, ਤੇ ਤੁਸੀਂ ਸਾਊਥ ਅਫਰੀਕਾ ਦੀ ਜਿਹੜੀ ਹੈ travel history ਬਣਾਓ, ਤੁਹਾਡੇ ਚਾਂਸਸ ਹਾਈ ਰਹਿਣਗੇ। ਤੇ ਹੁਣ ਗੱਲ ਕਰਦੇ ਹਾਂ ਡਾਕੂਮੈਂਟਸ ਬਾਰੇ ਕਿ ਡਾਕੂਮੈਂਟਸ ਦੀ ਰਿਕੁਆਇਰਮੈਂਟ ਕੀ ਕੀ ਹੈ, ਕਿਹੜੇ ਕਿਹੜੇ ਡਾਕੂਮੈਂਟ ਨੇ ਜਿਹੜੇ ਜ਼ਰੂਰੀ ਹੁੰਦੇ ਨੇ ਜੇ ਤੁਸੀਂ ਵੀਜ਼ਾ ਅਪਲਾਈ ਕਰਨਾ ਹੈ। ਵੀਜ਼ਾ ਵਾਸਤੇ ਜਿਹੜੇ ਡਾਕੂਮੈਂਟਸ ਚਾਹੀਦੇ ਨੇ ਬਹੁਤ ਜ਼ਿਆਦਾ ਨਹੀਂ ਚਾਹੀਦੇ, ਵੀਜ਼ਾ ਈਜ਼ੀਲੀ ਆ ਜਾਂਦਾ ਹੈ, ਬਟ ਧਿਆਨ ਰੱਖਿਓ ਕਿ ਜਿਹੜਾ ਪ੍ਰੋਸੈਸ ਹੈ ਉਹ ਤੁਸੀਂ ਸਹੀ ਤਰੀਕੇ ਨਾਲ ਫੋਲੋ ਕੀਤਾ ਹੋਵੇ, ਕਿਉਂਕਿ ਨਹੀਂ ਤੇ VFS ਤੁਸੀਂ ਫਾਈਲ ਲੈ ਕੇ ਜਾਂਦੇ ਹੋ ਤਾਂ ਉੱਥੇ ਫਾਈਲ ਤੁਹਾਡੀ ਸਬਮਿਟ ਨਹੀਂ ਹੁੰਦੀ, ਤੁਹਾਨੂੰ ਰਿਟਰਨ ਕੀਤੀ ਜਾ ਸਕਦੀ ਹੈ ਜੇ ਤੁਸੀਂ ਪੂਰੇ ਡਾਕੂਮੈਂਟ ਨਹੀਂ ਲੈ ਕੇ ਗਏ। ਹੁਣ ਡਾਕੂਮੈਂਟ ਲੈ ਕੇ ਕਿਹੜੇ ਜਾਣੇ ਆ, ਇਹ ਹੁਣ ਡਿਟੇਲਸ ਆਪਾਂ ਇਹਦੇ ਬਾਰੇ ਗੱਲ ਕਰਨ ਲੱਗੇ ਆ। ਸਭ ਤੋਂ ਪਹਿਲਾਂ ਤੁਸੀਂ ਧਿਆਨ ਰੱਖੋ ਕਿ ਤੁਹਾਡਾ ਪਾਸਪੋਰਟ ਜਿਹੜਾ ਉਹ 6 ਮੰਥ ਲਈ ਵੈਲਿਡ ਜ਼ਰੂਰ ਹੋਵੇ ਤੁਹਾਡੀ ਟਰੈਵਲ ਡੇਟ ਤੋਂ।
ਕਿਉਂਕਿ ਜਦੋਂ ਤੁਸੀਂ ਕੰਟਰੀਜ਼ ਟਰੈਵਲ ਕਰਦੇ ਹੋ ਕਿਸੇ 'ਚ, ਤੁਹਾਡਾ ਪਾਸਪੋਰਟ ਦੀ ਵੈਲਿਡਿਟੀ 6 ਮੰਥ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। Then after ਤੁਹਾਡੇ ਲਈ ITRs ਜਾਂ ਫਿਰ ਤੁਹਾਡੀ ਸੈਲਰੀ ਸਲਿੱਪ। ਜੇ ਤੁਹਾਡੇ ਕੋਲ ITRs ਨਹੀਂ ਹੈਗੀਆਂ, ਤੁਸੀਂ ਸਿੰਪਲ ਆਪਣੀ ਸੈਲਰੀ ਸਲਿੱਪਸ ਜਿਹੜੀਆਂ ਨੇ ਉਹ ਸਬਮਿਟ ਕਰ ਸਕਦੇ ਹੋ। ਤੁਸੀਂ ਫਾਰਮ 16 ਜੇ ਤੁਹਾਡੇ ਕੋਲ, ਉਹ ਸਬਮਿਟ ਕਰ ਸਕਦੇ ਹੋ। ਇਹਦੇ ਨਾਲ ਨਾਲ ਜੇ ਤੁਹਾਡੇ ਇਨਕਮ ਪ੍ਰੂਫ ਤੁਹਾਡੇ ਬਿਜ਼ਨਸ ਦੇ ਨੇ, ਤੇ then business registration certificate ਬਹੁਤ ਇੰਪੋਰਟੈਂਟ ਹੈ। ਬਿਜ਼ਨਸ ਰਜਿਸਟ੍ਰੇਸ਼ਨ ਸਰਟੀਫਿਕੇਟ ਹੋਵੇ, ਕਰੰਟ ਅਕਾਊਂਟ ਨਹੀਂ ਹੈਗਾ ਤਾਂ ਵੀ ਚੱਲ ਜਾਏਗਾ। ਤੇ ਜੌਬ ਦੀ ਅਸੀਂ ਗੱਲ ਕੀਤੀ ਸੀ, ਜੌਬ ਦੇ ਵਿੱਚ ਜੇ ਤੁਹਾਡੀ ਸੈਲਰੀ ਅਕਾਊਂਟ ਵਿੱਚ ਨਹੀਂ ਆ ਰਹੀ ਤਾਂ ਵੀ ਓਕੇ ਹੈ, ਫਿਰ ਵੀ ਤੁਹਾਡਾ ਵੀਜ਼ਾ ਆ ਜਾਣਾ ਹੈ। ਅਕਾਊਂਟ ਸੈਲਰੀ ਨਹੀਂ, ਇਹ ਕੋਈ ਰਿਕੁਆਇਰਮੈਂਟ ਇੱਥੇ ਨਹੀਂ ਹੈਗੀ ਤੇ ਕਰੰਟ ਅਕਾਊਂਟ ਦੀ ਵੀ ਰਿਕੁਆਇਰਮੈਂਟ ਨਹੀਂ ਹੈਗੀ ਜੇ ਤੁਸੀਂ ਬਿਜ਼ਨਸ ਕਰ ਰਹੇ ਹੋ। ਤੇ ਇਸ ਤੋਂ ਇਲਾਵਾ ਜੇ ਤੁਸੀਂ ਫਾਰਮਿੰਗ ਕਰ ਰਹੇ ਹੋ ਤਾਂ ਫਾਰਮਿੰਗ ਦੇ ਡਾਕੂਮੈਂਟ ਤੁਹਾਡੇ ਕੋਲ ਹੋਣ, ਤੁਹਾਡੀ ਫਰਜ਼ ਜਿਹੜੀਆਂ ਨੇ ਉਹ ਇੰਗਲਿਸ਼ ਟਰਾਂਸਲੇਟ ਹੋਣ, ਤੁਹਾਡੇ ਕੋਲ ਜੇ ਫਾਰਮ ਹੋਣ, ਇਹ ਡਾਕੂਮੈਂਟ ਤੁਹਾਡੇ ਕੋਲ ਹੁੰਦੇ ਆ। ਇਨਕਮ ਪ੍ਰੂਫ ਡਿਪੈਂਡ ਕਰਦਾ ਤੁਸੀਂ ਕੰਮ ਕੀ ਕਰ ਰਹੇ ਹੋ। ਕੰਮ ਜੇ ਤੁਸੀਂ ਫ੍ਰੀਲੈਂਸਿੰਗ ਦਾ ਕਰ ਰਹੇ ਹੋ, ਉਹਦੇ ਪ੍ਰੂਫ ਤੁਹਾਡੇ ਕੋਲ ਹੋਣ। ਜੇ ਤੁਸੀਂ ਰਿਟਾਇਰਡ ਹੋ ਤਾਂ ਤੁਹਾਡੇ ਕੋਲ ਪੈਨਸ਼ਨ ਦੇ ਪ੍ਰੂਫ ਹੋਣ। ਮੀਨਸ ਜੋ ਵੀ ਤੁਸੀਂ ਕੰਮ ਕਰਦੇ ਹੋ ਤੇ ਸਿਰਫ ਡਾਕੂਮੈਂਟ ਤੁਸੀਂ ਨਾਲ ਜ਼ਰੂਰ ਲਾਣੇ ਆ। ਇਹਦੇ ਨਾਲ ਨਾਲ ਤੁਹਾਡੀ ਬੈਂਕ ਸਟੇਟਮੈਂਟ ਲੱਗਣੀ ਹੈ। ਬੈਂਕ ਸਟੇਟਮੈਂਟ ਜਿਹੜੀ ਹੈ 3 ਮੰਥ ਦੀ ਐਟ ਲੀਸਟ ਤੁਸੀਂ ਨਾਲ ਸਬਮਿਟ ਕਰਨੀ ਹੈ ਤੇ ਬੈਲੈਂਸ ਜਿਹੜਾ ਉਹ ਐਟ ਲੀਸਟ ਤੁਹਾਡਾ ਜਿਹੜਾ 2 ਤੋਂ ਲੈ ਕੇ 3 ਲੱਖ ਤੱਕ ਦਾ ਹੋਵੇ। 2 ਲੱਖ ਦਾ ਬੈਲੈਂਸ ਦੇ ਨਾਲ ਵੀ ਵੀਜ਼ਾ ਆ ਜਾਂਦਾ, ਬਟ ਮੈਂ ਰਿਕਮੈਂਡ ਕਰਦਾ ਕਿ 3 ਲੱਖ ਦੀ ਜਿਹੜੀ ਸਟੇਟਮੈਂਟ ਜ਼ਰੂਰ ਨਾਲ ਲਾਓ ਤੇ ਜਿਹੜੀ ਫੰਡਸ ਨੇ ਉਹ ਬਿਲਕੁਲ ਨਵੇਂ ਲਾਉਂਦੇ ਹੋ ਤਾਂ ਵੀ ਵੀਜ਼ਾ ਮਿਲ ਜਾਂਦਾ, ਪੁਰਾਣੇ ਫੰਡਸ ਦੀ ਰਿਕੁਆਇਰਮੈਂਟ ਇੱਥੇ ਨਹੀਂ ਹੈਗੀ। ਇਹਦੇ ਨਾਲ ਨਾਲ ਹੁਣ ਤੁਸੀਂ ਆਪਣਾ ਜਿਹੜਾ ਪਰਪਸ ਆਫ ਟਰੈਵਲ ਹੈ ਉਹ ਕਲੀਅਰ ਕਰਨਾ ਹੈ, ਆਪਣੀ ਜਿਹੜੀ ਟਰੈਵਲ ਆਈਟਨਰੀ ਬਣਾਉਣੀ ਹੈ ਤੇ ਨਾਲ ਹੀ ਤੁਸੀਂ ਇੱਕ ਪ੍ਰੋਪਰ ਕਵਰ ਲੈਟਰ ਲਿਖਣਾ ਹੈ ਜਿਹਦੇ ਵਿੱਚ ਤੁਸੀਂ ਆਪਣਾ ਪਰਪਸ ਆਫ ਟਰੈਵਲ ਜਿਹੜਾ ਉਹਦੇ ਵਿੱਚ ਲਿਖ ਸਕਦੇ ਹੋ। ਤੇ ਹੋਟਲ ਬੁਕਿੰਗਸ ਨਾਲ ਲਾਣੀਆਂ ਨੇ, ਏਅਰ ਟਿਕਟ ਦੀ ਕਾਪੀ ਨਾਲ ਲਾਣੀ ਹੈ। ਕਨਫਰਮ ਏਅਰ ਟਿਕਟ ਰਿਕੁਆਇਰਮੈਂਟ ਨਹੀਂ ਹੈਗੀ, ਤੁਸੀਂ ਡਮੀ ਟਿਕਟ ਵੀ ਯੂਜ਼ ਕਰ ਸਕਦੇ ਹੋ। ਡਮੀ ਟਿਕਟ ਮਤਲਬ ਇਹ ਹੈ ਕਿ ਐਡਿਟ ਨਾ ਹੋਵੇ, PNR generated ticket ਹੋਣੀ ਚਾਹੀਦੀ ਹੈ ਜੋ ਕਿ ਵੈਲਿਡ ਹੁੰਦੀ ਹੈ ਵੀਜ਼ਾ ਵਾਸਤੇ। ਤੇ ਇਹ ਡਾਕੂਮੈਂਟਸ ਦੀ ਰਿਕੁਆਇਰਮੈਂਟ ਤੁਸੀਂ ਪੂਰੀ ਕਰਦੇ ਹੋਏ ਆਪਣੀ ਫਾਈਲ ਨੂੰ VFS ਦੇ ਵਿੱਚ ਸਬਮਿਟ ਕਰਨਾ ਹੈ। ਤੇ VFS ਦੇ ਵਿੱਚ ਤੁਸੀਂ ਜਦੋਂ ਫਾਈਲ ਸਬਮਿਟ ਕਰੋਗੇ, VFS charges ਤੁਹਾਡੇ ਲੱਗਣਗੇ ਜੋ ਕਿ ਕੋਰੀਅਰ ਫੀਸ ਮਿਲਾ ਕੇ ਅਪਰੋਕਸ 4000 ਰੁਪਏ ਦੇ ਆਸ-ਪਾਸ ਕੋਸਟ ਆਉਂਦੀ ਹੈ। ਐਮਬੈਸੀ ਫੀਸ ਕੋਈ ਨਹੀਂ, ਯਾਨੀ 4000 ਦੇ ਵਿੱਚ ਤੁਹਾਨੂੰ ਵੀਜ਼ਾ ਮਿਲ ਜਾਂਦਾ ਹੈ। travel history ਬਹੁਤ ਸਟਰੋਂਗ ਹੈ। ਇੱਥੇ ਟਰੈਵਲ ਕਰਨ ਤੋਂ ਬਾਅਦ ਤੁਸੀਂ US, UK, ਤੁਸੀਂ ਕੈਨੇਡਾ, ਇਹਨਾਂ ਕੰਟਰੀਜ਼ ਦੇ ਵਿੱਚ ਵੀਜ਼ਾ ਅਪਲਾਈ ਕਰਦੇ ਹੋ, ਵੀਜ਼ਾ ਚਾਂਸਸ ਤੁਹਾਡੇ ਹਾਈ ਹੋ ਜਾਂਦੇ ਆ। ਤੇ ਜੇ ਬਣਾਉਣੀ ਹੈ travel history, ਇਸ ਕੰਟਰੀ ਦੀ ਬਣਾਓ ਜਿਹਦੇ ਨਾਲ ਤੁਹਾਨੂੰ ਹੋਰ ਵੀ ਬੈਨੀਫਿਟ ਹੋਏ, ਰੈਦਰ ਦੈਨ ਕਿ ਤੁਸੀਂ ਐਵੇਂ ਦੀ ਕੰਟਰੀਜ਼ ਘੁੰਮੋ ਜਿਹਦਾ ਬੈਨੀਫਿਟ ਵੀ ਨਾ ਹੋਵੇ ਤੇ ਨਾਲ ਦੀ ਨਾਲ ਤੁਹਾਡੇ ਐਕਸਪੈਂਸ ਜਿਹੜੇ ਨੇ ਉਹ ਜ਼ਿਆਦਾ ਹੋ ਜਾਣ। ਮਿਲਦੇ ਹਾਂ ਫਿਰ ਐਵੇਂ ਦੀ ਹੋਰ ਇੱਕ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।